ਹੋਰ ਵੀ ਅਜੇ ਅਸੀਂ ਅਪ੍ਰੈਲ ਤੱਕ ਬੱਚੇ ਲੈਣੇ ਹੈਗੇ ਆ। ਤੋਂ ਫਾਊਂਡੇਸ਼ਨ ਈਅਰ ਤੋਂ ਲੈ ਕੇ ਅਸੀਂ ਕਲਾਸ ਸਿਕਸ ਤੱਕ ਲੈ ਰਹੇ ਹਾਂ। ਫੋਰਥ ਕਲਾਸ ਤੱਕ ਸਾਡੇ ਕੋਲ ਆਲਰੇਡੀ ਕਲਾਸਿਸ ਚੱਲ ਰਹੀਆਂ, ਫੋਰਥ ਵਾਲੇ ਬੱਚੇ ਸਾਡੇ ਫਿਫਥ ਵਿੱਚ ਚਲੇ ਜਾਣਗੇ। ਇੱਕ ਕਲਾਸ ਅਸੀਂ ਹੋਰ ਐਡ ਕਰ ਰਹੇ ਹਾਂ ਕਿ ਸਿਕਸਥ ਕਲਾਸ। ਜੇ ਡਾਂਸ, ਮਿਊਜ਼ਿਕ ਵਗੈਰਾ ਐਕਟੀਵਿਟੀਜ਼ ਹੈ, ਉਹ ਅਸੀਂ ਉਹਦੇ ਵਿੱਚ ਪਾ ਦਿੰਦੇ ਹਾਂ ਉਹਨਾਂ ਸੈਟਰਡੇਜ਼ ਦੇ ਵਿੱਚ, ਤੇ ਬਾਕੀ ਰੈਗੂਲਰ ਡੇਜ਼ ਦੇ ਵਿੱਚ ਕੰਪਿਊਟਰ ਵਗੈਰਾ ਤਾਂ ਇੱਕ ਰੈਗੂਲਰ ਸਬਜੈਕਟ ਵਿੱਚ ਆ ਗਿਆ ਹੁਣ।
ਠੀਕ ਹੈ ਜੀ।
ਸੋ ਕੰਪਿਊਟਰ ਨੂੰ ਅਸੀਂ ਇੱਕ ਅਲੱਗ ਨਹੀਂ ਮੰਨਦੇ। ਸਾਇੰਸ ਲੈਬ ਦੇ ਵਿੱਚ ਬੱਚਿਆਂ ਨੇ ਸਾਇੰਸ ਦੇ ਪੀਰੀਅਡ ਦੇ ਵਿੱਚ ਜਾਣਾ ਹੀ ਹੁੰਦਾ ਹੈ ਤੇ ਉਹਨਾਂ ਦੇ ਕੰਪਲਸਰੀ ਇਹ ਪੀਰੀਅਡਸ ਹੁੰਦੇ ਆ। ਸਕੂਲ ਦੇ ਵਿੱਚ ਸਿੱਖਿਆ ਦੇ ਨਾਲ ਨਾਲ ਅਸੀਂ ਬੱਚਿਆਂ ਦੀਆਂ ਸਾਰੀਆਂ ਐਕਟੀਵਿਟੀਜ਼ ਦੇ ਵੱਲ ਬਹੁਤ ਜ਼ਿਆਦਾ ਆਪਣਾ ਧਿਆਨ ਦਿੰਦੇ ਹਾਂ। ਜੋ ਇੱਕ ਪੈਰੈਂਟ ਦੀ ਇੱਛਾ ਹੁੰਦੀ ਹੈ ਕਿ ਮੇਰਾ ਬੱਚਾ, ਉਹਦੇ ਕਮਿਊਨੀਕੇਸ਼ਨ ਸਕਿੱਲਸ ਅੱਛੇ ਹੋਣ, ਉਹ ਇੱਕ ਅੱਛਾ ਅਕੈਡਮਿਕਸ ਦੇ ਵਿੱਚ ਅੱਛਾ ਕਰੇ। ਸੋ ਅਸੀਂ ਇੱਦਾਂ ਦੀਆਂ ਚੀਜ਼ਾਂ ਕ੍ਰੀਏਟ ਕਰਦੇ ਹਾਂ ਸਕੂਲ ਦੇ ਵਿੱਚ ਤਾਂ ਕਿ ਬੱਚਿਆਂ ਦੇ ਜਿਹੜੇ ਸਕਿੱਲਸ ਹੈ, ਉਹਨਾਂ ਨੂੰ ਸਹੀ ਮਾਇਨੇ ਦੇ ਵਿੱਚ ਅਸੀਂ ਇਨਹੈਂਸ ਕਰ ਪਾਈਏ। ਜਿਵੇਂ ਚਾਹੇ ਸਟਾਰਟਿੰਗ ਫਰੋਮ the ਅਸੈਂਬਲੀਜ਼, ਸਵੇਰੇ ਜਿਹੜੇ ਮਾਰਨਿੰਗ ਅਸੈਂਬਲੀ ਹੁੰਦੀ ਹੈ, ਉਹਦੇ ਵਿੱਚ ਵਾਰੀ-ਵਾਰੀ ਹਰ ਬੱਚਿਆਂ ਨੂੰ ਟਰਨ ਵਾਈਜ਼ ਅਸੀਂ ਮੌਕੇ ਦਿੰਦੇ ਹਾਂ, ਉਹ ਸਪੀਚਸ ਦਿੰਦੇ ਆ, ਆਪਣੇ ਥਾਟਸ ਦਿੰਦੇ ਆ, ਤਾਂ ਉਹਨਾਂ ਨੂੰ ਹਰ ਇੱਕ ਥੀਮ ਦੇ ਨਾਲ ਐਸੋਸੀਏਟ ਕਰਕੇ, ਈਵਨ ਤੁਸੀਂ ਕਹਿ ਲਓ ਕਿ ਸੋਸ਼ਲ ਐਕਟੀਵਿਟੀਜ਼ ਦੇ ਨਾਲ ਐਸੋਸੀਏਟ ਕਰਕੇ ਬੋਲਣ ਦੇ ਮੌਕੇ ਦਿੱਤੇ ਜਾਂਦੇ ਆ।
ਸਕਿੱਲਸ ਨੂੰ ਆਪਾਂ ਕਹਿ ਦਿੰਦੇ ਹਾਂ।
ਹਾਂਜੀ।
ਠੀਕ ਹੈ। Ludhiana Ludhiana ਸ਼ਹਿਰ ਗਰੋ ਕਰ ਰਿਹਾ ਹੈ, ਵੱਧ ਫੁੱਲ ਰਿਹਾ ਹੈ ਤੇ ਨਾਲ ਦੇ ਨਾਲ ਗਰੋ ਕਰ ਰਿਹਾ ਹੈ ਸਿੱਖਿਆ ਦਾ ਮਿਆਰ, ਐਜੂਕੇਸ਼ਨ ਲੈਵਲ। ਤੇ ਜੀ ਹਾਂ, ਇਹਦਾ ਸਿਹਰਾ ਜਾਂਦਾ ਹੈ ਸਾਊਥ ਸਿਟੀ Ludhiana ਦੇ ਆਊਟਸਕਰਟਸ ਤੇ ਇੱਕ ਸਕੂਲ ਹੈ, ਸ਼੍ਰੀ ਰਾਮ ਗਲੋਬਲ ਸਕੂਲ। ਕਿਉਂ ਹੈ ਇਹ ਸਕੂਲ ਆਸ-ਪਾਸ ਦੇ ਸਾਰੇ ਇਲਾਕਿਆਂ ਦੀ ਪਹਿਲੀ ਪਸੰਦ? ਕਿਉਂ Ludhiana ਸ਼ਹਿਰ ਦੇ ਜਿੰਨੇ ਵੀ ਪਰਿਵਾਰ ਨੇ ਆਪਣੇ ਬੱਚਿਆਂ ਨੂੰ ਸ਼੍ਰੀ ਰਾਮ ਗਲੋਬਲ ਸਕੂਲ 'ਚ ਪੜ੍ਹਾਉਣਾ ਚਾਹੁੰਦੇ ਨੇ? ਕੀ ਹੈ ਸਕੂਲ ਦੀ ਖਾਸੀਅਤ? ਗੱਲਬਾਤ ਕਰਦੇ ਹਾਂ, ਜਾਣਕਾਰੀ ਹਾਸਲ ਕਰਦੇ ਹਾਂ। ਪ੍ਰਿੰਸੀਪਲ ਸਾਡੇ ਕੋਲ ਮੌਜੂਦ ਨੇ, ਗੁਰਪ੍ਰੀਤ ਕੌਰ ਚੰਦੋਕ ਜੀ। ਪ੍ਰਿੰਸੀਪਲ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਉਂ ਲੋਕ ਇੰਨਾ ਜ਼ਿਆਦਾ ਵਿਸ਼ਵਾਸ ਕਰ ਰਹੇ ਆ, ਕਿਉਂ ਪਿਆਰ ਕਰ ਰਹੇ ਸ਼੍ਰੀ ਰਾਮ ਗਲੋਬਲ ਸਕੂਲ ਨੂੰ?
ਅ, ਸਾਡਾ ਸਕੂਲ ਇਸ ਸਾਲ ਤੋਂ ਇੱਥੇ ਸਾਊਥ ਸਿਟੀ ਦੇ ਵਿੱਚ ਖੁੱਲਿਆ ਹੈ ਤੇ ਜਦੋਂ ਦਾ ਅਸੀਂ ਇੱਥੇ ਆਏ ਹੈਗੇ ਆ, ਲੋਕਾਂ ਦਾ ਬਹੁਤ ਪਿਆਰ ਮਿਲ ਰਿਹਾ ਹੈ ਔਰ you know ਬੱਚਿਆਂ ਨੂੰ ਐਡਮਿਸ਼ਨ ਕਰਵਾਉਣ ਦੇ ਲਈ ਲੋਕਾਂ ਦੀ ਜਿਹੜੀ ਹੈ ਸਾਡੇ ਕੋਲ ਬਹੁਤ ਪਹੁੰਚ ਹੋ ਰਹੀ ਹੈ। ਤੇ ਸਾਡੇ ਸਕੂਲ ਦੇ ਵਿੱਚ ਅਲੱਗ ਕੀ ਹੈ, ਇਹ ਜੇ ਮੈਂ ਦੱਸਣਾ ਚਾਹਾਂ ਤਾਂ ਸਕੂਲ ਦੇ ਵਿੱਚ ਸਿੱਖਿਆ ਦੇ ਨਾਲ ਨਾਲ ਅਸੀਂ ਬੱਚਿਆਂ ਦੀਆਂ ਸਾਰੀਆਂ ਐਕਟੀਵਿਟੀਜ਼ ਦੇ ਵੱਲ ਬਹੁਤ ਜ਼ਿਆਦਾ ਆਪਣਾ ਧਿਆਨ ਦਿੰਦੇ ਹਾਂ।
ਜੋ ਇੱਕ ਪੈਰੈਂਟ ਦੀ ਇੱਛਾ ਹੁੰਦੀ ਹੈ ਕਿ ਮੇਰਾ ਬੱਚਾ, ਉਹਦੇ ਕਮਿਊਨੀਕੇਸ਼ਨ ਸਕਿੱਲਸ ਅੱਛੇ ਹੋਣ, ਉਹ ਇੱਕ ਅੱਛਾ ਅਕੈਡਮਿਕਸ ਦੇ ਵਿੱਚ ਅੱਛਾ ਕਰੇ, ਉਹਦੇ ਲਈ ਸਾਰੇ ਸਕੂਲਸ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰਦੇ ਹੈ। ਜਿਵੇਂ ਕਦੀ ਆਪਾਂ ਜੇ ਇੱਕ ਐਨੂਅਲ ਫੰਕਸ਼ਨ ਦੀ ਹੋਈ ਗੱਲ ਕਰੀਏ ਤਾਂ ਸਾਰੇ ਸਕੂਲ ਕਲੇਮ ਕਰਦੇ ਆ ਕਿ ਅਸੀਂ ਹੰਡਰਡ ਪਰਸੈਂਟ ਪਾਰਟੀਸਿਪੇਸ਼ਨ ਦਿਲਵਾਉਂਦੇ ਹਾਂ ਬੱਚਿਆਂ ਦੀ ਉਹਦੇ ਵਿੱਚ। ਤਾਂ ਹੁਣ ਹੰਡਰਡ ਪਰਸੈਂਟ ਪਾਰਟੀਸਿਪੇਸ਼ਨ ਦੇ ਵਿੱਚ ਵੀ ਜਦੋਂ ਇੱਕ ਐਨੂਅਲ ਫੰਕਸ਼ਨ ਹੁੰਦਾ ਹੈ ਤੇ ਉਹਦੇ ਵਿੱਚ ਸਾਰੇ ਬੱਚਿਆਂ ਨੂੰ ਸਟੇਜ ਤੇ ਲੈ ਕੇ ਆਉਣਾ ਬੜਾ ਮੁਸ਼ਕਿਲ ਹੁੰਦਾ ਹੈ। ਚਾਹੇ ਜੇ ਪੰਜਾਹ ਬੱਚੇ ਇੱਕ ਵਾਰੀ ਵਿੱਚ ਲੈ ਵੀ ਆਏ ਤਾਂ ਉਹਦੇ ਚੋਂ ਦਸ ਬੱਚੇ ਅੱਗੇ ਦਿਖ ਰਹੇ ਹੁੰਦੇ, ਬਾਕੀ ਸਾਰੇ ਬੱਚੇ ਪਿੱਛੇ ਹੀ ਰਹਿ ਜਾਂਦੇ ਆ। ਸੋ ਅਸੀਂ ਇੱਦਾਂ ਦੀਆਂ ਚੀਜ਼ਾਂ ਕ੍ਰੀਏਟ ਕਰਦੇ ਹਾਂ ਸਕੂਲ ਦੇ ਵਿੱਚ ਤਾਂ ਕਿ ਬੱਚਿਆਂ ਦੇ ਜਿਹੜੇ ਸਕਿੱਲਸ ਹੈ, ਉਹਨਾਂ ਨੂੰ ਸਹੀ ਮਾਇਨੇ ਦੇ ਵਿੱਚ ਅਸੀਂ ਇਨਹੈਂਸ ਕਰ ਪਾਈਏ। ਜਿਵੇਂ ਚਾਹੇ ਸਟਾਰਟਿੰਗ ਫਰੋਮ the ਅਸੈਂਬਲੀਜ਼, ਸਵੇਰੇ ਜਿਹੜੇ ਮਾਰਨਿੰਗ ਅਸੈਂਬਲੀ ਹੁੰਦੀ ਹੈ, ਉਹਦੇ ਵਿੱਚ ਵਾਰੀ-ਵਾਰੀ ਹਰ ਬੱਚਿਆਂ ਨੂੰ ਟਰਨ ਵਾਈਜ਼ ਅਸੀਂ ਮੌਕੇ ਦਿੰਦੇ ਹਾਂ, ਉਹ ਸਪੀਚਸ ਦਿੰਦੇ ਆ, ਆਪਣੇ ਥਾਟਸ ਦਿੰਦੇ ਆ, ਤਾਂ ਉਹਨਾਂ ਨੂੰ ਹਰ ਇੱਕ ਥੀਮ ਦੇ ਨਾਲ ਐਸੋਸੀਏਟ ਕਰਕੇ, ਈਵਨ ਤੁਸੀਂ ਕਹਿ ਲਓ ਕਿ ਸੋਸ਼ਲ ਐਕਟੀਵਿਟੀਜ਼ ਦੇ ਨਾਲ ਐਸੋਸੀਏਟ ਕਰਕੇ ਬੋਲਣ ਦੇ ਮੌਕੇ ਦਿੱਤੇ ਜਾਂਦੇ ਆ।
ਓਰੇਟਿੰਗ ਸਕਿੱਲਸ ਨੂੰ ਆਪਾਂ ਕਹਿ ਦਿੰਦੇ ਹਾਂ।
ਹਾਂਜੀ, ਔਰ ਪਲੱਸ ਕ੍ਰੀਏਟੀਵਿਟੀ ਨੂੰ ਬੜਾਵਾ ਦੇਣ ਦੇ ਲਈ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਕਲਾਸਰੂਮ ਦੇ ਵਿੱਚ ਅਸੀਂ ਜਿਹੜਾ ਕਰਿਕੂਲਮ ਹੈ, ਉਹਦੇ ਨਾਲ ਹੀ ਰਿਲੇਟ ਕਰਕੇ ਸਾਰੀਆਂ ਐਕਟੀਵਿਟੀਜ਼ ਦੇ ਵਿੱਚ ਉਹਨਾਂ ਨੂੰ ਪਾਇਆ ਜਾਵੇ ਤਾਂ ਕਿ ਉਹ ਖੁਦ ਸੋਚਣ।
ਠੀਕ ਹੈ।
ਪ੍ਰੋਬਲਮ ਸੋਲਵਿੰਗ ਸਕਿੱਲਸ ਬਹੁਤ ਇੰਪੋਰਟੈਂਟ ਹੈ, ਤਾਂ ਪ੍ਰੋਬਲਮ ਸੋਲਵਿੰਗ ਦੇ ਲਈ ਪਹਿਲੇ ਪ੍ਰੋਬਲਮ ਵੀ ਤਾਂ ਸੋਚਣੀ ਪਏਗੀ ਨਾ। ਸੋ ਪ੍ਰੋਬਲਮ ਸੋਚਣ ਦੇ ਲਈ ਉਹਨਾਂ ਨੂੰ ਅਸੀਂ ਇੱਕ ਕਹਿ ਲਓ ਕਿ ਤੁਸੀਂ ਪ੍ਰੌਮਪਟ ਕੀਤਾ ਜਾਂਦਾ ਹੈ ਕਿ ਤੁਹਾਡੇ ਸਾਹਮਣੇ ਇਹ ਪ੍ਰੋਬਲਮ ਜੇ ਆ ਗਈ ਤਾਂ ਤੁਸੀਂ ਇਹਨੂੰ ਕਿੱਦਾਂ ਸੋਲਵ ਕਰਨਾ ਹੈ।
ਤੁਹਾਡੇ ਕਹਿਣ ਦਾ ਮਤਲਬ ਕਿ ਅੱਗੇ ਹੁੰਦਾ ਰੱਟਾਬਾਜੀ, ਰੱਟਾਫਿਕੇਸ਼ਨ, ਤੁਸੀਂ ਰੱਟਿਆਂ ਤੋਂ ਉੱਠ ਕੇ ਚੀਜ਼ ਨੂੰ ਸਮਝਣ ਵਾਸਤੇ ਬੱਚਿਆਂ ਨੂੰ ਜ਼ੋਰ ਦਿੰਦੇ ਹੋ।
ਹਾਂਜੀ, ਰੋਟ ਲਰਨਿੰਗ ਤੋਂ ਅਸੀਂ ਥੋੜਾ ਹਟ ਕੇ, ਬੁੱਕਿਸ਼ ਜਿਹੜੀ ਹੈ ਸਟੱਡੀ ਤੋਂ ਹਟ ਕੇ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਉਹਨਾਂ ਨੂੰ ਐਕਟੀਵਿਟੀਜ਼ ਦੇ ਥਰੂ, ਐਕਸਪੀਰੀਐਂਸ਼ੀਅਲ ਲਰਨਿੰਗ ਦੇ ਥਰੂ ਅੱਗੇ ਲੈ ਕੇ ਜਾਈਏ।
ਜੇਕਰ ਆਪਾਂ ਪ੍ਰਿੰਸੀਪਲ ਸਾਹਿਬ ਅਕੈਡਮਿਕ ਸੈਸ਼ਨ ਦੋ ਹਜ਼ਾਰ ਚੌਵੀ ਪੱਚੀ ਦੀ ਗੱਲ ਕਰੀਏ ਤਾਂ ਕਿਹੜੀ ਕਿਹੜੀਆਂ ਕਲਾਸਾਂ ਨੇ, ਕਿਹੜੇ ਕਿਹੜੇ ਵਰਗ ਹੈਗੇ ਨੇ ਉਹ ਸਟਾਰਟ ਹੋਣਗੇ ਤੇ ਕਿਹੜੀ ਕਲਾਸ ਤੋਂ ਸਟਾਰਟ ਹੋਵੇ, ਕਿਹੜੀ ਕਲਾਸ ਤੱਕ ਐਤਕੀ ਜੋ ਕਲਾਸਾਂ ਨੇ ਉਹ ਸ਼ੁਰੂ ਹੋਣਗੀਆਂ?
ਦੇਖੋ, ਅਸੀਂ ਬੜਾ ਸਲੋਲੀ ਹਰ ਇੱਕ ਸਟੈਪ ਲੈ ਰਹੇ ਹਾਂ। ਅਸੀਂ ਆਪਣੇ ਬੱਚਿਆਂ ਨੂੰ ਹੀ ਅੱਗੇ ਗਰੋ ਕਰ ਰਹੇ ਹਾਂ। ਜੋ ਸਾਡੇ ਕੋਲ ਫਾਊਂਡੇਸ਼ਨ ਈਅਰ ਤੋਂ ਬੱਚੇ ਹੁਣ ਅਗਲੀ ਕਲਾਸਾਂ ਦੇ ਵਿੱਚ ਅਸੀਂ ਲੈ ਰਹੇ ਹੈਗੇ ਆ, ਐਡਮਿਸ਼ਨ ਆਲਰੇਡੀ ਬਹੁਤ ਮਤਲਬ ਵਧੀਆ ਚੱਲ ਰਹੀ ਹੈਗੀ ਹੈ। ਅੱਗੇ ਬੱਚੇ ਹੋਰ ਵੀ ਅਜੇ ਅਸੀਂ ਅਪ੍ਰੈਲ ਤੱਕ ਬੱਚੇ ਲੈਣੇ ਹੈਗੇ ਆ। ਤੋਂ ਫਾਊਂਡੇਸ਼ਨ ਈਅਰ ਤੋਂ ਲੈ ਕੇ ਅਸੀਂ ਕਲਾਸ ਸਿਕਸ ਤੱਕ ਲੈ ਰਹੇ ਹਾਂ। ਫੋਰਥ ਕਲਾਸ ਤੱਕ ਸਾਡੇ ਕੋਲ ਆਲਰੇਡੀ ਕਲਾਸਿਸ ਚੱਲ ਰਹੀਆਂ, ਫੋਰਥ ਵਾਲੇ ਬੱਚੇ ਸਾਡੇ ਫਿਫਥ ਵਿੱਚ ਚਲੇ ਜਾਣਗੇ। ਇੱਕ ਕਲਾਸ ਅਸੀਂ ਹੋਰ ਐਡ ਕਰ ਰਹੇ ਹਾਂ ਕਿ ਸਿਕਸਥ ਕਲਾਸ। ਸੋ ਅਸੀਂ ਇੱਕਦਮ ਸਾਰੀਆਂ ਕਲਾਸਾਂ ਨਹੀਂ ਲੈ ਰਹੇ ਕਿਉਂਕਿ ਸਾਡੇ ਕੋਲ ਵੀ ਇੱਕ ਆਪਣਾ ਜਿਹੜਾ ਅਸੀਂ ਬੱਚਿਆਂ ਨੂੰ ਗਰੋ ਕਰਨ ਦਾ ਇੱਕ ਪੈਟਰਨ ਬਣਾਇਆ ਹੋਇਆ, ਤਾਂ ਅਸੀਂ ਸਟੈਪ ਬਾय ਸਟੈਪ ਹੀ ਬੱਚਿਆਂ ਨੂੰ ਅੱਗੇ ਲੈ ਕੇ ਜਾਵਾਂਗੇ।
ਸੋ ਸਟੈਪ ਬਾय ਸਟੈਪ ਇੱਕ ਪ੍ਰੋਸੀਜਰ ਹੈ। ਠੀਕ ਹੈ। ਤੇ ਤੁਹਾਡੇ ਇੱਥੇ ਅਕੈਡਮਿਕ ਸਟੱਡੀਜ਼ ਦੇ ਨਾਲੋਂ ਜਿਹੜੀ ਐਕਸਟਰਾ ਕੋ ਕਰਿਕੂਲਰ ਐਕਟੀਵਿਟੀਜ਼ ਨੇ ਉਹ ਤੇ ਜ਼ਿਆਦਾ ਬੱਚਿਆਂ ਤੇ ਜ਼ੋਰ ਦਿੱਤਾ ਜਾਂਦਾ ਹੈ। ਤੁਹਾਨੂੰ ਕੀ ਲੱਗਦਾ ਕਿ ਆਉਣ ਵਾਲੇ ਫਿਊਚਰ 'ਚ, ਭਵਿੱਖ ਦੇ ਵਿੱਚ ਬੱਚਿਆਂ ਵਾਸਤੇ ਉਹ ਚੀਜ਼ ਜ਼ਿਆਦਾ ਸਹਾਇਕ ਹੁੰਦੀ ਹੈ?
ਅ, ਦੇਖੋ, ਇੱਕ ਬੜਾ ਬੈਲੈਂਸਡ ਜਿਹਾ ਸਟਰਕਚਰ ਚਾਹੀਦਾ ਹੁੰਦਾ ਸਕੂਲ ਦੇ ਵਿੱਚ। ਅਸੀਂ ਅਕੈਡਮਿਕਸ ਨੂੰ ਬਿਲਕੁਲ ਵੀ ਨਜ਼ਰਅੰਦਾਜ਼ ਨਹੀਂ ਕਰ ਸਕਦੇ। ਅਕੈਡਮਿਕਸ ਬਹੁਤ ਹੀ ਇੰਪੋਰਟੈਂਟ ਹੁੰਦੇ ਆ ਹਰ ਇੱਕ ਸਕੂਲ ਦੇ ਵਿੱਚ, ਕਿਉਂਕਿ ਕੋਈ ਪਤਾ ਨਹੀਂ ਬੱਚੇ ਨੇ ਕਿਸ ਫੀਲਡ ਦੇ ਵਿੱਚ ਅੱਗੇ ਜਾਣਾ ਹੈ। ਕਈ ਬੱਚਿਆਂ ਨੂੰ ਅ, ਪੜ੍ਹਨਾ ਹੀ ਬਹੁਤ ਵਧੀਆ ਲੱਗਦਾ ਹੈ। ਸੋ ਅਸੀਂ ਇੱਕ ਬੈਲੈਂਸਡ ਜਿਹਾ ਸਟਰਕਚਰ ਦਿੰਦੇ ਆ, ਅਕੈਡਮਿਕਸ ਪਲੱਸ ਕੋ ਕਰਿਕੂਲਰ ਐਕਟੀਵਿਟੀਜ਼ ਉਹਨਾਂ ਨੂੰ ਬੜੀ ਅੱਛੀ ਤਰ੍ਹਾਂ ਇੱਕ ਬੈਲੈਂਸ ਕਰਕੇ ਸਿਖਾਈਆਂ ਜਾਂਦੀਆਂ।
ਜੇ ਆਪਾਂ ਲੈਬਸ ਦੀ ਗੱਲ ਕਰੀਏ ਜੀ, ਤੁਹਾਡੇ ਬਹੁਤ ਪਿਆਰੇ ਕੰਪਿਊਟਰ ਲੈਬਸ ਨੇ, ਤੁਹਾਡੇ ਲਾਇਬ੍ਰੇਰੀ ਬੁੱਕਸ ਫੁੱਲ ਆਫ ਹੈ ਨਾ, ਤੇ ਇੰਨਾ ਕੁਝ ਹੈਗਾ। ਤੁਹਾਨੂੰ ਕਿਵੇਂ ਲੱਗਦਾ ਕਿ ਬੱਚੇ ਫਿਰ ਇੱਥੇ ਟਾਈਮ ਡਿਵੋਟ ਕਿਵੇਂ ਕਰਦੇ ਨੇ? ਜਿਵੇਂ ਕਲਾਸਾਂ ਲਗਾਈਆਂ, ਕਲਾਸ ਤੋਂ ਬਾਅਦ ਕਦੋਂ ਕੰਪਿਊਟਰਸ, ਕਦੋਂ ਲਾਇਬ੍ਰੇਰੀ, ਉਹ ਕਿਵੇਂ ਡਿਵੋਟ ਹੁੰਦਾ ਟਾਈਮ ਸਾਰਾ?
ਸੀ, ਇਹਦਾ ਜਿਹੜਾ ਟਾਈਮ ਟੇਬਲ ਦਾ ਸਟਰਕਚਰ ਅਸੀਂ ਵੀਕਲੀ ਤਾਂ ਜਿਹੜਾ ਬਣਾਉਂਦੇ ਹਾਂ, ਸੈਟਰਡੇਜ਼ ਨੂੰ ਅਸੀਂ ਬੈਗਲੈਸ ਸੈਟਰਡੇਜ਼ ਰੱਖੇ ਹੋਏ ਆ। ਜੇ ਡਾਂਸ, ਮਿਊਜ਼ਿਕ ਵਗੈਰਾ ਐਕਟੀਵਿਟੀਜ਼ ਹੈ, ਉਹ ਅਸੀਂ ਉਹਦੇ ਵਿੱਚ ਪਾ ਦਿੰਦੇ ਆ ਉਹਨਾਂ ਸੈਟਰਡੇਜ਼ ਦੇ ਵਿੱਚ, ਤੇ ਬਾਕੀ ਰੈਗੂਲਰ ਡੇਜ਼ ਦੇ ਵਿੱਚ ਕੰਪਿਊਟਰ ਵਗੈਰਾ ਤਾਂ ਇੱਕ ਰੈਗੂਲਰ ਸਬਜੈਕਟ ਵਿੱਚ ਆ ਗਿਆ ਹੁਣ।
ਠੀਕ ਹੈ ਜੀ।
ਸੋ ਕੰਪਿਊਟਰ ਨੂੰ ਅਸੀਂ ਇੱਕ ਅਲੱਗ ਨਹੀਂ ਮੰਨਦੇ। ਸਾਇੰਸ ਲੈਬ ਦੇ ਵਿੱਚ ਬੱਚਿਆਂ ਨੇ ਸਾਇੰਸ ਦੇ ਪੀਰੀਅਡ ਦੇ ਵਿੱਚ ਜਾਣਾ ਹੀ ਹੁੰਦਾ ਹੈ ਤੇ ਉਹਨਾਂ ਦੇ ਕੰਪਲਸਰੀ ਇਹ ਪੀਰੀਅਡਸ ਹੁੰਦੇ ਆ। ਤੋ ਬਾਕੀ ਅਸੀਂ ਈਵਨਿੰਗ ਸਪੋਰਟਸ ਵੀ ਸ਼ੁਰੂ ਕਰਨ ਜਾ ਰਹੇ ਹਾਂ। ਆਉਣ ਵਾਲੇ ਸੈਸ਼ਨ ਦੇ ਵਿੱਚ ਅਸੀਂ ਈਵਨਿੰਗ ਅਕੈਡਮਿਕਸ ਇੱਥੇ ਹੋਣਗੀਆਂ, ਲਾਈਕ ਬੱਚਿਆਂ ਨੂੰ dance, music, art and craft and robotics ਤੇ ਹੋਰ ਸਪੋਰਟਸ ਦੀਆਂ ਐਕਟੀਵਿਟੀਜ਼ ਅਸੀਂ ਸਾਰੀਆਂ ਈਵਨਿੰਗ ਵਿੱਚ ਵੀ ਸ਼ੁਰੂ
ਰੋਬੋਟਿਕਸ ਦੀ ਗੱਲ ਕੀਤੀ ਹੈ, ਤੁਹਾਡੇ ਇੱਥੇ ਇਵੈਂਟ ਵੀ ਹੋਇਆ ਸੀ ਪ੍ਰੋਪਰ ਰੋਬੋਟਿਕਸ ਨੂੰ ਲੈ ਕੇ, ਤਾਂ ਕਿਵੇਂ ਦਾ ਇੱਥੇ ਪਰਫਾਰਮੈਂਸ ਬੱਚਿਆਂ ਨੇ ਕੀਤੀ ਹੈ? ਕਿਉਂਕਿ ਇੰਟਰ ਸਕੂਲ ਕੰਪੀਟੀਸ਼ਨ ਸੀਗਾ, ਅਲੱਗ-ਅਲੱਗ ਸ਼ਹਿਰਾਂ ਤੋਂ, ਅਲੱਗ-ਅਲੱਗ ਸਟੇਟਸ ਤੋਂ ਬੱਚੇ ਆਏ ਸੀਗੇ। ਓਵਰਆਲ ਉਹਨਾਂ ਨੇ ਤੁਹਾਨੂੰ ਸ਼੍ਰੀ ਰਾਮ ਗਲੋਬਲ ਸਕੂਲ ਨੂੰ ਪਿਆਰ ਬਹੁਤ ਦਿੱਤਾ। ਕਿਵੇਂ ਐਕਸਪੀਰੀਅੰਸ ਸੀ ਉਹ?
ਸੋ ਅ, ਬੱਚੇ ਜੋ ਵੀ ਇੱਥੇ ਆਏ ਸੀ, ਉਹ ਬੜੇ ਖੁਸ਼ ਸੀ, ਜੋ ਵੀ ਉਹਨਾਂ ਨੂੰ ਵਾਰਮਥ ਮਿਲਿਆ। ਔਰ ਅ, ਜਿਹੜਾ ਮੈਂ ਕਵਾਂਗੀ, ਜੇ ਇੱਕ ਵਾਰਮਥ ਦੀ ਗੱਲ ਹੈ, ਕੰਪੈਸ਼ਨ ਦੀ ਗੱਲ ਹੈ, ਉਹ ਅਸੀਂ ਇੰਬਾਈਬ ਕਰਦੇ ਹਾਂ ਬੱਚਿਆਂ ਨੂੰ ਸ਼ੁਰੂ ਤੋਂ ਹੀ। ਸਾਡੇ ਬੱਚੇ ਔਨ ਡਿਊਟੀ ਵੀ ਸੀ ਤੇ ਉਹਨਾਂ ਨੇ ਵੀ ਬੜੀ ਅੱਛੀ ਤਰ੍ਹਾਂ ਸਾਰਾ ਕੁਝ ਮੈਨੇਜ ਕੀਤਾ। ਟੀਚਰਸ ਸਾਡੇ ਬਹੁਤ ਹੀ ਕੰਪੈਸ਼ਨੇਟ ਹੈ ਐਂਡ ਜਿਹੜੀਆਂ ਵੀ ਟੀਮਸ ਆਈਆਂ ਸੀ, ਉਹ ਸਾਰਿਆਂ ਨੂੰ ਅੱਛੀ ਤਰ੍ਹਾਂ ਆਪਣਾ ਪਾਰਟਿਸਿਪੇਟ ਕਰਨ ਦਾ ਮੌਕਾ ਮਿਲਿਆ, ਪੂਰੀ ਫੈਸਿਲਿਟੀ ਦਿੱਤੀ ਗਈ ਉਹਨਾਂ ਨੂੰ। ਸੋ ਅੱਗੇ ਵੀ ਸਾਡਾ ਵਿਜ਼ਨ ਇਹੀ ਹੈ ਕਿ ਅਸੀਂ ਪ੍ਰਮੋਟ ਕਰੀਏ ਇਹੋ ਜਿਹੀਆਂ ਸਾਰੀਆਂ
ਤੇ ਬੜੀ ਲਾਈਵਲੀ ਜੀ ਤੁਹਾਡੇ ਇੱਥੇ ਇੱਕ ਪੋਜ਼ਿਟਿਵ ਵਾਈਬਸ ਹੀ ਆਉਂਦੀਆਂ ਨੇ ਬੱਚਿਆਂ ਨੂੰ ਲੈ ਕੇ, ਜੋ ਬੱਚੇ ਇੱਥੇ ਪੜ੍ਹਦੇ ਆ। ਤਾਂ ਤੁਹਾਡੇ ਸਕੂਲ ਦੇ ਵਿੱਚ ਪੇਰੈਂਟਸ ਆਪਣੇ ਬੱਚੇ ਨੂੰ ਕਿਉਂ ਲੈ ਕੇ ਆਉਣ? ਦੂਜੇ ਸਕੂਲਸ ਨਾਲੋਂ ਸ਼੍ਰੀ ਰਾਮ ਗਲੋਬਲ ਸਕੂਲ ਕਿਉਂ ਹਟ ਕੇ ਹੈ?
ਸੀ, ਇਹ ਜਿਹੜਾ ਸਕੂਲ ਦਾ ਵਿਜ਼ਨ ਹੀ ਇਹੀ ਹੈ ਕਿ ਅਸੀਂ ਬੱਚਿਆਂ ਨੂੰ ਗਲੋਬਲ ਸਿਟੀਜ਼ਨਸ ਬਣਾਉਣਾ ਹੈ, ਤੋ ਫਿਊਚਰ ਦੇ ਨਾਲ ਜੋ ਵੀ ਚੀਜ਼ ਐਸੋਸੀਏਟਿਡ ਹੈ, ਅਸੀਂ ਉਹਨਾਂ ਨੂੰ ਸਿਖਾਣੀ ਹੈ। ਤੋ ਬੱਚੇ ਪੈਰੈਂਟਸ ਇਸੇ ਲਈ ਜਿਹੜੇ ਹੈ ਬਹੁਤ ਚਾਹਵਾਨ ਹੈਗੇ ਹੈ ਸਾਡੇ ਕੋਲ ਇੱਥੇ ਐਡਮਿਸ਼ਨ ਕਰਵਾਉਣ ਦੇ ਵਿੱਚ, ਤੇ ਅਸੀਂ ਉਹਨਾਂ ਨੂੰ ਅੱਛੀ ਤਰ੍ਹਾਂ ਆਪਣਾ ਬੱਚਿਆਂ ਨੂੰ ਦੇਖ ਕਰਕੇ ਸਾਰਾ ਅੱਗੇ ਉਹਨਾਂ ਨੂੰ ਵਧਾ ਕੇ ਲੈ ਕੇ ਜਾਣਾ ਹੈ, ਤੋ ਪੈਰੈਂਟਸ ਨੈਚੁਰਲੀ ਆਣਗੇ ਹੀ ਆਣਗੇ।
ਸੋ ਬਹੁਤ ਧੰਨਵਾਦ ਪ੍ਰਿੰਸੀਪਲ ਸਾਹਿਬ। ਸੋ ਇਹ ਸਨ ਪ੍ਰਿੰਸੀਪਲ ਗੁਰਪ੍ਰੀਤ ਕੌਰ ਚੰਦੋਕ ਜੀ, ਜਿਹਨੇ ਬਖੂਬੀ ਦੱਸਿਆ ਕਿ ਕਿਵੇਂ ਇਹ ਸਕੂਲ ਇੱਕੋ ਵਿਜ਼ਨ ਨਾਲ ਚੱਲਦਾ ਕਿ ਪੜ੍ਹਾਈ ਤਾਂ ਜ਼ਰੂਰੀ ਹੈ ਹੀ ਹੈ, ਪੜ੍ਹਾਈ ਦੇ ਨਾਲ ਨਾਲ ਜਿਹੜੀ ਕੋ ਕਰਿਕੂਲਰ ਐਕਟੀਵਿਟੀਜ਼ ਹੁੰਦੀਆਂ ਨੇ ਜਾਂ ਆਪਣੇ ਆਪ ਨੂੰ ਇਸ ਫਾਸਟ ਮੂਵਿੰਗ ਵਰਲਡ ਦੇ ਵਿੱਚ ਕਿਵੇਂ ਪੇਸ ਅਪ ਰੱਖਣਾ, ਕਿਵੇਂ ਸਪੀਡ ਅਪ ਰੱਖਣਾ ਹੈ, ਤੇ ਬੱਚੇ ਦੇ ਵਿੱਚ ਪਰਸਨੈਲਿਟੀ ਗਰੂਮਿੰਗ ਨੂੰ ਲੈ ਕੇ, ਡਿਵੈਲਪਮੈਂਟ ਨੂੰ ਲੈ ਕੇ ਕਿਸ ਤਰ੍ਹਾਂ ਉਹਦੇ ਫਿਊਚਰ ਨੂੰ ਸੇਵ ਕਰਨਾ ਹੈ, ਤਾਂ ਕਿ ਮਾਪੇ ਵੀ ਹਮੇਸ਼ਾ ਮਾਣ ਮਹਿਸੂਸ ਕਰਨ ਕਿ ਜੀ ਹਾਂ, ਸਾਡਾ ਬੱਚਾ ਪੜ੍ਹਿਆ ਤਾਂ Ludhiana ਦੇ ਟੌਪ ਮੋਸਟ ਸਕੂਲ ਵਿੱਚ, ਸ਼੍ਰੀ ਰਾਮ ਗਲੋਬਲ ਸਕੂਲ ਦੇ ਵਿੱਚ।